ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਕਰਾਂਗੇ ਦੋ ਅੱਖਰਾਂ ਵਾਲੇ ਸ਼ਬਦ, ਠੀਕ ਆ, ਦੋ ਅੱਖਰੀ ਸ਼ਬਦ। ਤਾਂ ਜਦੋਂ ਆਪਾਂ ਲਗਾ ਮਾਤਰਾਵਾਂ ਕਰਾਂਗੇ ਨਾ, ਲਗਾ ਮਾਤਰਾਵਾਂ ਵਿੱਚ ਮੁਕਤਾ ਇੱਕ ਮਾਤਰਾ ਹੁੰਦੀ ਹੈ, ਇਹਦਾ ਕੋਈ ਸਿੰਬਲ, ਕੋਈ ਸਾਈਨ ਨਹੀਂ ਹੁੰਦਾ ਇਹਦਾ, ਠੀਕ ਆ। ਮੁਕਤਾ ਐਂ ਹੁੰਦੀ ਆ ਬਸ। ਜਦੋਂ ਆਪਾਂ ਲਗਾ ਮਾਤਰਾ ਕਰਾਂਗੇ ਤੁਹਾਨੂੰ ਲੱਗ ਜੂ ਪਤਾ। ਫਿਲਹਾਲ ਆਪਾਂ ਦੋ ਅੱਖਰਾਂ ਵਾਲੇ ਸ਼ਬਦ ਕਰਦੇ ਹਾਂ। ਤਾਂ ਇਸ ਤੋਂ ਪਹਿਲਾਂ ਆਪਾਂ ਨੇ ਜਿਹੜੀ ਪੰਜਾਬੀ ਦੀ 35 ਅੱਖਰੀ ਆ, ਠੀਕ ਆ, 35 ਅੱਖਰੀ ਜਮ੍ਹਾਂ ਜਿਹੜੇ ਆਪਣੇ 7 ਅੱਖਰ ਹੁੰਦੇ ਨੇ, ਕਿੰਨੇ ਹੁੰਦੇ ਨੇ ਇੱਥੇ ਸੀਗਾ, ਠੀਕ ਆ, 1 2 3 4 6 ਹੁੰਦੇ ਨੇ, 6 ਪੈਰੀ ਬਿੰਦੀ ਵਾਲੇ ਅੱਖਰ, ਠੀਕ ਆ। ਇਹ ਆਪਾਂ ਕਰ ਚੁੱਕੇ ਹਾਂ। varnmala ਕਿਹੜੇ ਅੱਖਰ ਹੁੰਦੇ ਨੇ, ਕੀ ਉਹਨਾਂ ਦਾ ਉਚਾਰਨ ਆ, ਕਿਵੇਂ ਬੋਲਣਾ, ਇਹ ਆਪਾਂ ਕਰ ਚੁੱਕੇ ਹਾਂ। ਹੁਣ ਉਹਨਾਂ ਹੀ ਅੱਖਰਾਂ ਨੂੰ ਮਿਲਾ ਮਿਲਾ ਕੇ ਆਪਾਂ ਦੋ ਅੱਖਰੀ, ਤਿੰਨ ਅੱਖਰੀ, ਚਾਰ ਅੱਖਰੀ ਐਵੇਂ ਸ਼ਬਦ ਕਰਾਂਗੇ, ਠੀਕ ਆ। ਇਸ ਵੀਡੀਓ 'ਚ ਆਪਾਂ ਖਾਸ ਤੌਰ 'ਤੇ ਦੋ ਅੱਖਰੀ ਸ਼ਬਦ ਕਰਾਂਗੇ, ਦੋ ਅੱਖਰਾਂ ਵਾਲੇ ਸ਼ਬਦ। ਤਾਂ ਸਭ ਤੋਂ ਪਹਿਲਾਂ ਆਪਾਂ ਆਹ ਕਰਦੇ ਹਾਂ, ਕੀ ਆ, ਜੱਜਾ ਜਮਾ ਗੱਗਾ, ਜੱਜਾ ਗੱਗਾ ਜੱਗ, ਬੱਬਾ ਸੱਸਾ ਬੱਸ, ਘੱਗਾ ਜਮਾ ਰਾਰਾ, ਘੱਗਾ ਰਾਰਾ ਘਰ, ਫੱਫਾ ਜਮਾ ਲੱਲਾ, ਫੱਫਾ ਲੱਲਾ ਫਲ, ਹਾਹਾ ਜਮਾ ਲੱਲਾ, ਹਾਹਾ ਲੱਲਾ ਹਲ, ਥੱਥਾ ਜਮਾ ਨਾਣਾ, ਥੱਥਾ ਨਾਣਾ ਥਣ, ਠੀਕ ਆ। ਆਹ ਹੋਰ ਤੁਹਾਨੂੰ ਦਿੱਤੇ ਹੋਏ ਨੇ ਸ਼ਬਦ, ਹਾਹਾ ਥੱਥਾ ਹੱਥ, ਦੱਦਾ ਸੱਸਾ ਦਸ, ਭੱਬਾ ਰਾਰਾ ਭਰ, ਕੱਕਾ ਰਾਰਾ ਕਰ, ਬੱਬਾ ਸੱਸਾ ਬੱਸ, ਵਾਵਾ ਸੱਸਾ ਵਸ, ਹਾਹਾ ਟੈਂਕਾ ਹੱਠ, ਡੱਡਾ ਰਾਰਾ ਡਰ, ਪੱਪਾ ਰਾਰਾ ਪਰ, ਸੱਸਾ ਚੱਚਾ ਸੱਚ, ਲੱਲਾ ਰਾੜਾ ਲੜ, ਤੱਤਾ ਰਾਰਾ ਤਰ, ਫੱਫਾ ਲੱਲਾ ਫਲ, ਛੱਛਾ ਤੱਤਾ ਛੱਤ, ਚੱਚਾ ਰਾਰਾ ਚਰ, ਹਾਹਾ ਲੱਲਾ ਹਲ, ਘੱਗਾ ਰਾਰਾ ਘਰ, ਮੰਮਾ ਨੰਨਾ ਮਨ, ਬੱਬਾ ਲੱਲਾ ਬੱਲ, ਜੱਜਾ ਲੱਲਾ ਜਲ, ਠੀਕ ਆ। ਇਹ ਬਸ ਜਿਹੜੀ ਪ੍ਰੋਨਾਂਸੀਏਸ਼ਨ ਆ ਨਾ, ਪੰਜਾਬੀ ਦਾ ਉਚਾਰਨ, ਉਹਦਾ ਵਧੀਆ ਕਰਨ ਲਈ ਵੀ ਉਚਾਰਨ ਥੋੜ੍ਹਾ ਸਪਸ਼ਟ ਹੋਵੇ, ਕਲੀਅਰ ਹੋਵੇ, ਅੱਖਰਾਂ ਦੀ ਪਹਿਚਾਣ ਵੀ ਹੋਵੇ ਤੁਹਾਨੂੰ, ਠੀਕ ਆ। ਨਾਲ ਦੀ ਨਾਲ ਤੁਹਾਨੂੰ ਉਹਨਾਂ ਦੇ ਉਚਾਰਨ ਦਾ ਵੀ ਪਤਾ ਹੋਵੇ ਕਿਵੇਂ ਬੋਲਣਾ, ਬਸ ਉਹਦੀ ਪ੍ਰੈਕਟਿਸ ਆ, ਜਿੰਨੀ ਕਰੋਗੇ ਤੁਹਾਡਾ ਹੋਰ ਕਲੀਅਰ ਹੋਊਗਾ ਕੰਮ ਉਚਾਰਨ ਦਾ ਵੀ, ਠੀਕ ਆ। ਦੋ ਅੱਖਰੀ ਸ਼ਬਦ। ਉਸ ਤੋਂ ਬਾਅਦ ਇਹ ਦੇਖੋ, ਜਿਵੇਂ ਆਪਾਂ ਪਹਿਲੀ ਕਲਾਸ 'ਚ ਹੁੰਦੇ ਹਾਂ, ਦੂਜੀ 'ਚ ਹੁੰਦੇ ਹਾਂ, ਤੀਜੀ ਕਲਾਸ 'ਚ ਹੁੰਦੇ ਹਾਂ, ਤਾਂ ਐਵੇਂ ਸਟੈਪ ਵਾਈਜ਼ ਕੰਮ ਔਖਾ ਹੁੰਦਾ ਜਾਂਦਾ ਨਾ। ਜਿਵੇਂ ਪਹਿਲੀ ਕਲਾਸ ਦਾ ਸਿਲੇਬਸ ਘੱਟ ਸੀ, ਦੂਜੀ 'ਚ ਹੋਏ ਤੁਸੀਂ ਵੱਧ ਗਿਆ, ਤੀਜੀ 'ਚ ਫੇਰ ਹੋਏ ਹੋਰ ਜ਼ਿਆਦਾ ਵੱਧ ਗਿਆ, ਠੀਕ ਹੈ, ਦੂਜੀ ਕਲਾਸ ਨਾਲੋਂ ਸਿਲੇਬਸ ਪੜ੍ਹਨ ਵਾਲਾ। ਉਵੇਂ ਇੱਥੇ ਹੋ ਰਿਹਾ ਵੀ ਕੋਈ ਵੀ ਚੀਜ਼ ਸਿੱਖ ਰਹੇ ਹਾਂ ਆਪਾਂ, ਜਿਵੇਂ ਪੰਜਾਬੀ ਸਿੱਖ ਰਹੇ ਹਾਂ ਭਾਸ਼ਾ, ਠੀਕ ਆ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਊੜਾ ਐੜਾ ਸਿਖਾਇਆ, ਠੀਕ ਆ, ਫਿਰ ਤੁਹਾਨੂੰ ਭੁਲਾਵੇਂ ਅੱਖਰ ਆਏ, ਠੀਕ ਆ, ਫਿਰ ਤੁਹਾਨੂੰ ਦੋ ਅੱਖਰੀ ਸ਼ਬਦ ਆਏ ਵੀ varnmala ਦੇ ਦੋ ਅੱਖਰਾਂ ਨੂੰ ਜੋੜ ਕੇ, ਅਲਫਾਬੈਟ ਨੂੰ ਜੋੜ ਕੇ ਤੁਸੀਂ ਇੱਕ ਵਰਡ ਕਿਵੇਂ ਬਣਾਓਗੇ, ਠੀਕ ਆ। ਦੋ ਅੱਖਰੀ ਸ਼ਬਦ ਐਵੇਂ ਆਏ, ਫਿਰ ਤੁਹਾਨੂੰ ਇਕੱਠਾ ਪੈਰਾ ਦੇਤਾ, ਠੀਕ ਆ।
ਬੱਬਾ ਸੱਸਾ ਬੱਸ, ਫੱਫਾ ਡਾੜਾ ਫੜ, ਬੱਸ ਫੜ, ਘੱਗਾ ਰਾਰਾ ਘਰ, ਚੱਚਾ ਲੱਲਾ ਚੱਲ, ਘਰ ਚੱਲ, ਠੀਕ ਆ। ਜੱਜਾ ਲੱਲਾ ਜਲ, ਭੱਬਾ ਰਾਰਾ ਭਰ, ਜਲ ਭਰ। ਬਸ ਪ੍ਰੋਨਾਂਸੀਏਸ਼ਨ ਪ੍ਰੈਕਟਿਸ ਆ ਇਹ ਬਸ, ਹੋਰ ਕੁਝ ਨਹੀਂ ਹੈਗਾ। ਫਲ ਛੱਕ, ਰੱਬ ਰੱਬ ਕਰ, ਠੀਕ ਆ, ਗੱਲ ਕਰ। ਮੈਂ ਐਵੇਂ ਛੇਤੀ ਪੜ੍ਹ ਰਿਹਾ ਕਿਉਂਕਿ ਮੈਨੂੰ ਤਾਂ ਆਉਂਦਾ, ਠੀਕ ਆ। ਤੁਸੀਂ ਪ੍ਰੈਕਟਿਸ ਕਰ ਸਕਦੇ ਹੋ। ਤੁਸੀਂ ਐਂ ਪੜ੍ਹਨਾ ਇਕੱਲੇ ਇਕੱਲੇ ਅੱਖਰ ਨੂੰ ਜੋੜ ਕੇ, ਛੱਛਾ ਤੱਤਾ ਛੱਤ, ਪੱਪਾ ਰਾਰਾ ਪਰ, ਮੰਮਾ ਤੱਤਾ ਮੱਤ, ਚੱਚਾ ਡਾੜਾ ਚੜ੍ਹ, ਛੱਤ ਪਰ ਮੱਤ ਚੜ੍ਹ, ਐਂ ਪੜ੍ਹਨਾ ਤੁਸੀਂ, ਠੀਕ ਆ। ਸੱਸਾ ਚੱਚਾ ਸੱਚ, ਦੱਦਾ ਸੱਸਾ ਦਸ, ਸੱਚ ਦੱਸ, ਐਂ ਪੜ੍ਹਨਾ। ਲੜ ਮਤ, ਜੱਗ ਫੜ, ਡਰ ਮਤ, ਯਸ਼ ਨਲ ਤੱਕ ਚੱਲ, ਜਲ ਭਰ, ਠੀਕ ਆ। ਫਿਰ ਤੁਹਾਨੂੰ ਇੰਨੀ ਕਲੀਅਰ ਪ੍ਰੋਨਾਂਸੀਏਸ਼ਨ ਜਿਵੇਂ ਹੁਣ ਕਰ ਰਹੇ ਐਵੇਂ ਹੋ ਜਾਊਗੀ ਤੁਹਾਡੀ ਪ੍ਰੈਕਟਿਸ ਨਾਲ। ਰੱਥ ਪਰ ਮਤ ਚੜ੍ਹ, ਤੱਤਾ ਰਾਰਾ ਤਰ, ਫੱਫਾ ਡਾੜਾ ਫੜ, ਤਰ ਫੜ, ਛਣ ਛਣ ਕਰ, ਹੱਠ ਮਤ ਕਰ, ਠੀਕ ਆ। ਅੱਗੇ ਅਭਿਆਸ ਦਾ ਕੰਮ ਆ ਵੀ ਚਿੱਤਰ ਵੇਖ ਕੇ ਉਹਨਾਂ ਦੇ ਨਾਂ ਲਿਖਣੇ ਨੇ। ਆਪਾਂ ਨੂੰ ਘਰ ਦਿੱਤਾ ਹੋਇਆ, ਘਰ ਕਿਵੇਂ ਬਣਦਾ? ਘੱਗਾ ਰਾਰਾ ਘਰ। ਆ ਬੱਸ ਆ, ਬੱਬਾ ਸੱਸਾ ਬੱਸ, ਆਹ ਫਲ ਨੇ, ਫੱਫਾ ਲੱਲਾ ਫਲ। ਆ ਕੀ ਆ? ਟੂਟੀ ਆ, ਨਲ, ਉਹ ਨਲ ਆ, ਠੀਕ ਆ। ਟੂਟੀ ਆਪਣਾ ਮਤਲਬ ਨਲ, ਨਲਨਾ ਲੱਲਾ ਨਲ। ਆ ਹੇਠਾਂ ਦਿੱਤੇ ਅੱਖਰਾਂ ਨੂੰ ਜੋੜ ਕੇ ਸ਼ਬਦ ਪੂਰਾ ਕਰਨਾ, ਠੀਕ ਆ। ਜਿਵੇਂ ਆਹ ਕੀ ਆ? ਫੱਫਾ, ਆਹ ਕੀ ਆ? ਲੱਲਾ, ਫੱਫਾ ਜਮਾ ਲੱਲਾ, ਠੀਕ ਆ। ਇਹਨਾਂ ਦੋਨਾਂ ਨੂੰ ਮਿਲਾ ਦਾਂਗੇ ਤਾਂ ਫੱਫਾ ਲੱਲਾ ਫਲ ਬਣ ਜਾਊਗਾ। ਪ੍ਰੈਕਟਿਸ ਲਈ ਆ ਬਸ ਇਹ, ਠੀਕ ਆ। ਇਹ ਤੁਸੀਂ ਕਰ ਲਿਓ ਆਪ। ਆ ਖਾਲੀ ਥਾਵਾਂ ਭਰਨੀਆਂ ਨੇ ਆਪਾਂ ਨੇ, ਠੀਕ ਆ। ਛੱਛਾ ਨਾਣਾ ਛਣ, ਜੱਜਾ ਲੱਲਾ ਜਲ ਭਰ ਸਕਦੇ ਹੋ, ਬੱਬਾ ਸੱਸਾ ਬੱਸ, ਠੀਕ ਆ। ਖਾਲੀ ਥਾਵਾਂ ਆ ਤੁਸੀਂ ਉੱਪਰੋਂ ਦੇਖ ਕੇ ਭਰ ਸਕਦੇ ਹੋ। ਆਹ ਜਿਵੇਂ ਤੁਹਾਨੂੰ ਇੱਥੇ ਜੱਜਾ ਦਿੱਤਾ ਹੋਇਆ ਨਾ, ਜੱਜਾ, ਹੁਣ ਤੁਸੀਂ ਦੇਖ ਲੈਣਾ ਜੱਜੇ ਨਾਲ, ਆਹ ਇੱਥੇ ਦੇਖ ਲਓ, ਆਹ ਜੱਜੇ ਨਾਲ ਗੱਗਾ ਲੱਗਿਆ ਹੋਇਆ, ਜੱਜਾ ਗੱਗਾ ਜੱਗ, ਠੀਕ ਆ। ਹੁਣ ਆਹ ਥੱਥਾ, ਠੀਕ ਆ, ਥੱਥੇ ਨਾਲ ਦੇਖ ਲਓ ਇੱਥੇ ਥੱਥਾ ਨਾਣਾ ਥਾਣਾ, ਤਾਂ ਥੱਥੇ ਨਾਲ ਨਾਣਾ ਲਿਖ ਦਿਓ, ਠੀਕ ਆ। ਤਾਂ ਪਹਿਲਾਂ ਤਾਂ ਤੁਹਾਨੂੰ ਇੱਥੇ ਆਹ ਉੱਪਰ, ਠੀਕ ਆ, ਆਹ ਦੋ ਅੱਖਰੀ ਸ਼ਬਦਾਂ ਦੀ ਆਹ ਜਿਹੜੀਆਂ ਫੋਟੋਆਂ ਦਿੱਤੀਆਂ ਹੋਈਆਂ ਨੇ, ਠੀਕ ਆ। ਫਿਰ ਆਹ ਜਿਹੜੇ ਅੱਖਰ ਲਿਖਣ ਨੂੰ ਦਿੱਤੇ ਹੋਏ ਨੇ, ਠੀਕ ਹੈ, ਅੱਖਰ ਪੜ੍ਹਨ ਨੂੰ ਦਿੱਤੇ ਹੋਏ ਨੇ, ਆਹ ਪੈਰਾ ਦਿੱਤਾ ਹੋਇਆ, ਇਹ ਪ੍ਰੋਨਾਂਸੀਏਸ਼ਨ ਦਾ ਕੰਮ ਸੀਗਾ। ਆਹ ਥੱਲੇ ਤੁਹਾਨੂੰ ਨਾਲ ਦੀ ਨਾਲ ਲਿਖਣ ਨੂੰ ਵੀ ਦਿੱਤਾ ਹੋਇਆ, ਲਿਖਣ ਦਾ ਵੀ ਤੁਸੀਂ ਅੱਖਰ ਬਣਾਉਣੇ ਕਿਵੇਂ ਨੇ, ਅੱਖਰਾਂ ਦੀ ਬਣਤਰ 'ਤੇ ਕਿਵੇਂ ਧਿਆਨ ਦੇਣਾ, ਠੀਕ ਆ। ਬਣਤਰ 'ਤੇ ਧਿਆਨ ਦੇਣ ਦਾ ਵੀ ਕੰਮ ਕੀਤਾ ਹੋਇਆ। ਤਾਂ ਆਪਾਂ ਅਗਲੀ ਵੀਡੀਓ 'ਚ ਅੱਖਰਾਂ ਦੀ ਬਣਤਰ, ਬਣਾਉਣੇ ਕਿਵੇਂ ਨੇ, ਲਿਖਣੇ ਕਿਵੇਂ ਨੇ, ਉਹਨਾਂ ਦੀ ਗੱਲ ਕਰ ਲੈਂਦੇ ਹਾਂ, ਠੀਕ ਆ। ਦੋ ਅੱਖਰੀ ਸ਼ਬਦ ਆਪਣੇ ਹੋ ਗਏ ਨੇ, ਠੀਕ ਆ। ਤਿੰਨ ਅੱਖਰੀ ਸ਼ਬਦ ਆਪਾਂ ਬਾਅਦ 'ਚ ਕਰਾਂਗੇ, ਅਗਲੀ ਵੀਡੀਓ 'ਚ ਆਪਾਂ ਅੱਖਰਾਂ ਦੀ ਬਣਤਰ 'ਤੇ ਧਿਆਨ ਦੇ ਲੈਂਦੇ ਹਾਂ। ਚਲੋ ਠੀਕ ਆ ਜੀ, ਫਿਰ ਇਸ ਵੀਡੀਓ 'ਚ ਇੰਨਾ ਹੀ। ਚੈਨਲ ਨੂੰ ਤੁਸੀਂ SUBSCRIBE ਕਰ ਸਕਦੇ ਹੋ, ਬੈਲ ਨੋਟੀਫਿਕੇਸ਼ਨ ਆਈਕਨ ਜ਼ਰੂਰ ਤੁਸੀਂ ਦਬਾ ਲਿਓ ਘੰਟੀ। ਤਾਂ ਧੰਨਵਾਦ ਜੀ।